ਬਠਿੰਡਾ ਦੀ ਭਾਗੂ ਰੋਡ ਨੂੰ ਚੌੜਾ ਕਰਨ ਦੇ ਲਈ ਅੱਜ ਫਿਰ ਚੱਲਿਆ ਨਗਰ ਨਿਕੰਦਾ ਪੀਲਾ ਪੰਜਾ ਅਤੇ ਕਿਹਾ ਇਸ ਨੂੰ ਕੀਤਾ ਜਾਵੇਗਾ 60 ਫੁੱਟ ਚੌੜਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੀ ਬਿਲਡਿੰਗ ਜੋ ਸੜਕ ਦੇ ਵਿੱਚ ਆਉਂਦੀ ਹੈ ਉਸ ਨੂੰ ਵੀ ਕੀਤਾ ਜਾਵੇਗਾ ਰਮੂਵ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਭਾਗੂ ਰੋਡ ਨੂੰ ਚੌੜੀ ਕਰਨ ਦਾ ਰੀਡ ਕਿਹੜਾ ਚੱਲ ਰਿਹਾ ਸੀ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਪਿੱਛੇ ਹਟਾ ਲਈਆਂ ਗਿਆ ਸਨ ਢਾ ਕੇ ਅਦੇ ਕੁਝ ਹਜੇ ਤੱਕ ਉਸ ਤਰ੍ਹਾਂ ਕਿੜੀਆਂ ਸਮਝਿਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਨਗਰ ਨਿਕੰਦੇ ਕਰਮਚਾਰੀ ਜਿਹੜੇ ਉਹ ਪੁਲਿਸ ਫੋਰਸ ਲੈ ਕੇ ਪਹੁੰਚੇ ਅਤੇ ਉਹਨਾਂ ਵੱਲੋਂ ਜਿਹੜੀਆਂ ਦੁਕਾਨਾਂ ਅਜੇ ਤੱਕ ਪਿੱਛੇ ਨਹੀਂ ਹਟਾਂਗੀਆਂ ਸਨ ਉਹਨਾਂ ਦੇ ਉੱਤੇ ਪੀੜਾ ਪੱਡਾ ਚਲਾਇਆ ਗਿਆ ਤੇ ਉਹਨਾਂ ਨੂੰ ਇੱਥੋਂ ਆਪਣਾ ਢਾਹ ਗਿਆ ਇਸ ਸਬੰਧੀ ਜਿੱਥੇ ਮੁਹੱਲਾ ਨਿਵਾਸੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਉੱਥੇ ਨਾਲ-ਨਾਲ ਨਗਰ ਨਿਗਮ ਦੇ ਅਧਿਕਾਰੀਆਂ ਨੇ ਕਿਹਾ ਕਿ ਜੋ ਲੋਕਾਂ ਦਾ ਸ਼ਿਕਵਾ ਹੈ ਕਿ ਸਕੂਲ ਦੀ ਬਿਲਡਿੰਗ ਅਜੇ ਤੱਕ ਨਹੀਂ ਢਾਈ ਜਾ ਰਹੀ ਉਹ ਵੀ ਉਹਨਾਂ ਵੱਲੋਂ ਆਉਣ ਵਾਲੇ 10-15 ਦਿਨਾਂ ਦੇ ਵਿੱਚ ਉਸ ਨੂੰ ਜਿਹੜਾ ਹੈ ਉੱਥੋਂ ਵੀ ਆਪਾਂ ਧੰਨਵਾਦ ਪ੍ਰਸ਼ਾਸਨ ਦਾ ਪੁਲਿਸ ਦਾ ਸਭ ਤੋਂ ਵੱਧ ਧੰਨਵਾਦ ਮਹਿਤਾ ਸਾਹਿਬ ਦਾ ਮਹਿਰ ਸਾਹਿਬ ਦਾ ਇਹ ਅਸੀਂ 30 ਸਾਲ ਤੋਂ ਜਿਹੜੀ ਤਰਾਸਦੀ ਸੀ ਉਹ ਘੱਟ ਰਹੇ ਸੀ ਬੱਚੇ ਵੀ ਲੋਕਾਂ ਦੇ ਇੱਥੇ ਮਾਰ ਚੁੱਕੇ ਐਕਸੀਡੈਂਟ ਨਾਲ ਸਾਡੀ ਸੁਣੀ ਆ 30 ਸਾਲ ਬਾਅਦ ਅਸੀਂ ਇਹ ਸਰਕਾਰ ਦਾ ਜਿਹੜੇ ਵੀ ਬੈਠੇ ਜਿਹੜੇ ਵੀ ਬੰਦੇ ਨੇ ਕੰਮ ਕੀਤਾ ਸਾਡੇ ਐਮ ਸਿੰਘ ਸਾਹਿਬ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਆਂ ਔਰ ਅਸੀਂ ਉਮੀਦ ਕਰਦੇ ਆਂ ਵੀ ਇਹ ਜਿਹੜਾ ਕੰਮ ਹੈ ਹਰੇਕ ਵਾਸਤੇ ਵਧੀਆ ਹੋਊਗਾ ਕੁਝ ਲੋਕ ਸੋਚਦੇ ਆ ਮਾੜਾ ਮਾੜਾ ਉਹਨਾਂ ਵਾਸਤੇ ਵੀ ਨੇ ਰੇਟ ਵੀ ਦੁਗਣੇ ਤਗਰੇ ਹੋ ਜਾਣਗੇ ਉਹਨਾਂ ਦੇ ਬੱਚੇ ਵੀ ਵੱਜਣਗੇ ਔਰ ਕਾਰੋਬਾਰ ਵੀ ਵਧੂਗਾ ਨੁਕਸਾਨ ਕਿਸੇ ਦਾ ਨਹੀਂ ਅਸੀਂ ਦਿਨੋਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਇਆ ਇਹ ਭਲਾਈ ਵਾਸਤੇ ਕੀਤਾ ਮੇਰਾ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈ ਪਰ ਅਸੀਂ ਲੱਗੇ ਹੋਏ ਸੀਗੇ ਅਸੀਂ ਫਿਰ ਵੀ ਕਹਿੰਦੇ ਆ ਮਹਿਤਾ ਸਾਹਿਬ ਦਾ ਮੇਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਡੀਸੀ ਸਾਹਿਬ ਦਾ ਪ੍ਰਸ਼ਾਸਨ ਦਾ ਨਗਰ ਨਿਗਮ ਕਮਿਸ਼ਨ ਦਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵੀ ਇਹ ਸਾਡਾ ਕਦਮ ਲੇਟ ਸੁਣੀ ਗਈ ਹੈ ਪਰ ਸੁਣੀ ਗਈ ਅੱਜ ਬਹੁਤ ਦੇਰ ਬਾਅਦ ਪਰ ਜਿੰਨੇ ਵੀ ਜਿੰਨੇ ਦਿਨ ਵੀ ਬਾਅਦ ਸੁਣੀ ਗਈ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆਂ ਉਹਨਾਂ ਦਾ ਇਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਆਂ 60 ਫੁੱਟ ਦੀ ਪਹਿਲਾਂ ਗੱਲ ਕੀਤੀ ਸੀ ਹਰ 50 ਫੁੱਟ ਤੇ ਸਹਿਮਤੀ ਵੀਰ ਜੀ ਗੱਲ ਇਹ ਅਸੀਂ ਤਾਂ 60 ਫੁੱਟ ਦਾ ਕਿਹਾ ਸੀਗਾ ਮੰਪਤਾ ਪਾਸ ਹੋਇਆ ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਕੁਝ ਭਰਾ ਕਹਿੰਦੇ ਵੀ ਸਾਡਾ ਇਸ ਨਾਲ ਬਚਦਾ ਉਹ ਮਤ ਹੈ ਸਰਕਾਰ ਨੇ ਕਰਨਾ ਹੁੰਦਾ 50 ਕਰਦੀ 60 ਕਰਦੀ ਆਪਣਾ ਮਸਲਤ ਹੈ ਜੀ ਵੀ ਇੱਥੇ ਜਾਮਨਾ ਲੱਗੇ ਲੋਕਾਂ ਦੇ ਜਵਾਕ ਥੱਲੇ ਨਾ ਹੋਣ ਆਪਣਾ ਮਸਲਾ ਕਿਸਦਾ ਘਾਟ ਹੋਉਂਦਾ ਨਹੀਂ ਸੀਗਾ ਆ ਜਨਾਬੇ ਰਾਸੂਪਾਹੀ ਸਮਾਂ ਦਿੱਤਾ ਸੀ ਉਹ ਸਮਾਂ ਲੱਗ ਗਿਆ ਪਾਰਦਰ ਕਹਿੰਦੇ ਸੀ ਆਪੇ ਪਾਸੇ ਕਰਨਾ ਇਹ ਸਮਾਂ 2-3 ਵਾਰ ਵਧਾ ਚੁੱਕੇ ਸਰਕਾਰ ਕੰਨਿਓ ਕੋਈ ਕਮੀ ਨਹੀਂ ਦਿੱਤੀ ਸਰਕਾਰ ਨੇ ਬਹੁਤ ਸਮਝਦਾਰ ਨੋਟਿਸ ਦਿੱਤੇ ਮਨਿਆਦੀ ਕਰਾਈ ਇਹ 6-7 ਮਹੀਨੇ ਦਾ ਸਮਾਂ ਦਿੰਦੇ ਉਹਦੇ ਪਰ ਬਹੁਤ ਸਾਰੇ ਭਰਾਵਾਂ ਨੇ ਸਮਝਦਾਰੀ ਨਾਲ ਕਾਰ ਵੀ ਲਈਆਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਪਰ ਕੁਝ ਕੁ ਲੋਕ ਕਹਿੰਦੇ ਵੀ ਨਾ ਮੰਨੂ ਉਹਦਾ ਹੁਣ ਉਹ ਜਾਣਦੇ ਆਪਾਂ ਉਹਨਾਂ ਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਉਹ ਚੰਗਾ ਲੱਗਿਆ ਉਹ ਕਰਤਾ ਹੁਣ ਸਰਕਾਰ ਆਪਣੀ ਬੰਦੀ ਕਾਰਵਾਈ ਕਾਨੂੰਨ ਮੁਤਾਬਕ ਕਰ ਰਹੀ ਹੈ ਉਹਨਾਂ ਦਾ ਜੀ ਉਹ ਜਿਹਨਾਂ ਨੇ ਪਰਚਾੜੇ ਉਹ ਤਾਂ ਢਾਉਣੇ ਸ਼ੁਰੂ ਕਰਿਆ ਹੈ ਉਧਰ ਕੇ ਸਕੂਲ ਦਾ ਕਰਕੇ ਇਹਨਾਂ ਨੇ ਸਰ ਕੋਈ ਦਿੱਕਤ ਨਹੀਂ ਸਾਡਾ ਸੀਗਾ ਸਾਨੂੰ ਜਿੰਨਾ ਕਿ ਜਾਣਕਾਰੀ ਹੈ ਸਕੂਲ ਵੀ ਨੋਟਿਸ ਦਿੱਤਾ ਸ਼ੁਰੂ ਉੱਥੇ ਹੀ ਹੋਣਾ ਹੋਣੀ ਸਾਰੀ ਹੀ ਹੈ ਕੁਝ ਕਾਰਵਾਈਆਂ ਜੇ ਹੁੰਦੀਆਂ ਕਾਨੂੰਨੀ ਅੜਤਨਾ ਹੁੰਦੀਆਂ ਜਾਂ ਕੋਈ ਲੀਗਲ ਹੁੰਦੀਆਂ ਉਹਨਾਂ ਨੇ ਉਸ ਤਰੀਕੇ ਨਾਲ ਕਰਨੀਆਂ ਇਹ ਨਹੀਂ ਵੀ ਸਕੂਲ ਛੱਡਦਾ ਜਾਂ ਸਕੂਲ ਕੀਤਾ ਜਾਊਗਾ ਸਾਨੂੰ ਵਿਸ਼ਵਾਸਨ ਦਵਾਇਆ ਵੀ ਜਿੱਦੇ ਬੰਨੇ ਸ਼ੁਰੂ ਕੀਤੀ ਪਹਿਲਾ ਪ੍ਰਾਇਮਰੀ ਸਕੂਲ ਤੋਂ ਹੀ ਪੜਨਾ ਸ਼ੁਰੂ ਹੋਣਾ ਔਰ ਸਕੂਲ ਵੀ ਹੋਏਗਾ ਉਹ ਹੋਰ ਵੀ ਕੁਇਦਾਰਾ ਹੁੰਦਾ ਤਾਂ ਉਹ ਵੀ ਹੋਏਗਾ ਸਰ ਇਹ ਤਾਂ ਤੁਸੀਂ ਆਪ ਦੇਖਦੇ ਹੋ ਵੀ ਇਹੀ ਰੋਡ ਹੈ ਜੇ ਉਹ ਰੋਡ ਬੰਦ ਹੋ ਜਾਂਦੀ ਸੀ ਆਈਟੀ ਚੌਂਕ ਤੋਂ ਤੁਸੀਂ ਸਾਰੇ ਪੱਤਰਕਾਰ ਹੋ ਰੋਜ਼ ਭਾਈਚਾਰੇ ਨਾਲ ਰਹਿੰਦੇ ਹੋ ਇੱਕ ਜੇ ਆਈਟੀ ਪੁਲ ਬੰਦ ਹੁੰਦਾ ਸੀ ਬੇਆਊਟ ਨਹੀਂ ਜਾਂਦਾ ਸੀ ਇਹ ਇੱਕ ਬੇਆਊਟ ਬਣ ਗਿਆ ਆਪਣੋਂ ਜਾਣ ਵਾਸਤੇ ਔਰ ਕੋਈ ਬਿਮਾਰ ਠਮਾਰ ਏਮਜ਼ ਜਾਣ ਵਾਸਤੇ ਅਪਰੋਚ ਹੋ ਗਈ ਵੱਡਾ ਵਾਲੀ ਰੋਡ ਜਿਹੜੀ ਨਵੀਂ ਰੋਡ ਬਣੀ ਹੈ ਚੰਡੀਗੜ੍ਹ ਵਾਸਤੇ ਬੇਆਊਟ ਹੋ ਗਿਆ ਇਹਦਾ ਉਹਨਾਂ ਦੇ ਟਾਈਮ 'ਚ ਪਤਾ ਲੱਗੂਗਾ ਇਹ ਬਹੁਤ ਹੀ ਸੋਹਣਾ ਕੰਮ ਹੋਇਆਗਾ ਇਹਦਾ ਅਸੀਂ ਬਹੁਤ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਹਾਕਮ ਸਿੰਘ ਭਿੱਟੜਾ ਜੀ ਕਲੀ ਨੰਬਰ 15 ਭਾਗੂ ਰੋਡ ਤੇ ਜੀ ਕਾਰਵਾਈ ਨ ਕਰਨੇ ਦਾ ਮੋਲਕ ਕੀਤੀ ਜਾ ਰਹੀ ਹੈ ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ ਜੀ ਇੱਥੇ ਟ੍ਰੈਫਿਕ ਦਾ ਬੜਾ ਭੀੜ ਭਟਕਾ ਰਹਿੰਦਾ ਸੀਗਾ ਸ਼ਾਮ ਨੂੰ ਤਾਂ ਤੁਸੀਂ ਇਵਨ ਸੜਕ ਵੀ ਕਰਾਸ ਨਹੀਂ ਕਰ ਸਕਦੇ ਸੀ ਇੱਥੇ ਇੱਕ ਬਾਈਪਾਸ ਬਣਨ ਕਰਕੇ ਸਾਰੀ ਬਟੱਡੇ ਦੀ ਟ੍ਰੈਫਿਕ ਇਧਰ ਦੀ ਡਾਇਵਰਟ ਹੋ ਗਈ ਸ਼ਹਿਰ ਨੂੰ ਜਾਣ ਵਾਲੇ ਆਸਤੇ ਇਹ ਜਿਹੜਾ ਕੰਮ ਕਰ ਰਹੇ ਨੇ ਜੀ ਇਹ ਤਾਂ ਬਹੁਤ ਜ਼ਰੂਰੀ ਸੀ ਤੇ ਬਹੁਤ ਹੀ ਵਧੀਆ ਹੋ ਰਿਹਾ ਹੈ ਇਹ ਤਾਂ ਅਸੀਂ ਸਾਰਾ ਮਹਿਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕਿ ਨਾਰਾਜ਼ਗੀ ਜਿਤਾਈ ਜਾ ਰਹੀ ਸੀ ਦੁਕਾਨਦਾਰਾਂ ਵੱਲੋਂ ਪਿਛਲੇ ਦਿਨੀ ਦਰਨੇ ਪ੍ਰਦਰਸ਼ਨ। ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਸੀ ਜਿਹਦਾ ਨੁਕਸਾਨ ਹੁੰਦਾ ਜਿਉ ਨਾਰਾਜ਼ਗੀ ਤੇ ਜਤਾਉ ਗਈ। ਪਰ ਇਹ ਸਮੇਂ ਦੀ ਲੋੜ ਬਤਾਉਕ ਤਾਂ ਕਰਨਾ ਜ਼ਰੂਰੀ ਸੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਾਗੂ ਰੋਡ ਤੇ ਪਿਛਲੇ 40 ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ। ਸਾਡੇ ਕੁਝ ਜਿਹੜੇ ਦੁਕਾਨਦਾਰ ਵੀਰ ਨੁਕਸਾਨ ਵੀ ਹੋਇਆ ਪਰ ਚਲੋ ਸਾਡੇ ਮੇਰ ਸਾਹਿਬ ਨੇ ਉਹਨਾਂ ਨੂੰ ਜੋ ਅਰਿਆਤ ਦਿੱਤੀ ਅਸੀਂ ਪਿਛਲੇ 2 ਸਾਲ ਤੋਂ ਇਸ ਤੇ ਕੰਮ ਕਰ ਰਹੇ ਸੀਗੇ ਮੇਰੀ ਘਰ ਵਾਲੀ ਇੱਥੋਂ ਦੀ ਮੇਰੀ ਘਰ ਵਾਲੀ ਇੱਥੋਂ ਦੀ ਮਿਊਸਪਲ ਕਾਉਂਸਲਰ ਹੈ ਤੇ ਇੱਥੋਂ ਦੇ ਜਿਹੜੇ ਸਾਡੀ ਕਮੇਟੀ ਬਣੀ ਆ ਬਾਗੂ ਰੋਡ ਦੇ ਲੋਕਾਂ ਦੀ ਕਮੇਟੀ ਬਣੀ ਹੋਈ ਆ ਤੇ ਬੋਲੋ ਉਹ ਤੋਂ ਬੋਲੋ ਅੱਜ ਜੋ ਇਹ ਹੋ ਰਿਹਾ ਅਸੀਂ ਅਮਰਜੀਤ ਸਿੰਘ ਮਹਿਤਾ ਜੀ ਦਾ ਅਸੀਂ ਮੇਅਰ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦਾ ਪੂਰੇ ਪ੍ਰਸ਼ਾਸਨ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ 40 ਸਾਲ ਤੋਂ ਜਿਹੜਾ ਸੰਤਾਪ ਲੋਕ ਭੋਗ ਰਹੇ ਸੀਗੇ ਅੱਜ ਇਹ ਪੂਰਾ ਕੀਤਾ ਮੈਂ ਕਾਂਗਰਸ ਦਾ ਮਿਊਨਿਸਪਲ ਕੌਂਸਲਰ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਪੰਜਾਬ ਸੀਐਮ ਮਾਨ ਸਾਹਿਬ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂਗਾ ਕਿ ਜਿਨ੍ਹਾਂ ਨੇ ਪੂਰਾ ਫਰੀ ਕਰਕੇ ਪ੍ਰਸ਼ਾਸਨ ਨੂੰ ਇਹ ਇਹਨੂੰ ਭਾਗੁਰੋਂ ਨੂੰ ਚੌੜਾ ਕਰਾਉਣ ਵਾਸਤੇ ਇੰਨੀ ਖੁੱਲ ਦਿਲ ਕੀਤੀ ਆ ਸਾਡੇ 2006 ਦੇ ਵਿੱਚ ਸੁਰਿੰਦਰ ਸਿੰਘਲਾ ਜੀ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ ਉਹ ਵੀ ਇਹ ਦੇ ਵਿੱਚ ਫੇਲ ਹੋ ਗਏ ਸੀ ਉਹਨਾਂ ਨੇ ਵੀ ਪੱਥਰ ਲਾਇਆ ਹੋਇਆ ਸੀਗਾ ਪਰ ਉਹ ਕਾਮਯਾਬ ਨਹੀਂ ਹੋਏ ਸੀਗੇ ਇਹ ਅਮਰਜੀਤ ਮਹਿਤਾ ਜੀ ਜੋ ਸਾਡੇ ক্রিকেট ਦੇ ਪੰਜਾਬ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਦਾ ਬੇਟਾ ਪਦਮ ਮੇਰ ਜੋ ਨੌਜਵਾਨ ਅਸੀਂ ਮੇਰ ਬਣਾਇਆ ਉਹਨਾਂ ਦੀ ਮੇਨ ਸਦਕਾ ਜਿਹੜਾ ਹੈਗਾ ਇਹ ਅੱਜ ਸੁਬਨਾ ਪੂਰਾ ਹੋ ਰਿਹਾ ਹੈ ਤਾਂ ਜਰਕ ਸਟੇਜ ਕਹਿਣਾ ਚਾਹਾਂਗੇ ਜਿਹੜਾ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਦੀ ਕਾਰਵਾਈ ਦੇ ਉੱਤੇ ਬਾਗੂ ਰੋਡ ਦੇ ਵਸਨੀਕਾਂ ਦਾ ਧੰਨਵਾਦ ਕਰਾਂਗੇ ਤਹਿ ਦਿਲੋਂ ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਇਹ ਸਾਰੀ ਡੈਮੋਲੇਸ਼ਨ ਆਪ ਕੀਤੀ ਹੋਈ ਹੈ ਨਗਰ ਨਿਗਮ ਤਾਂ ਸਿਰਫ ਕਚਰਾ ਸਾਫ ਕਰ ਰਿਹਾ ਬਾਕੀ ਲੋਕਾਂ ਵੱਲੋਂ ਖੁਦ ਕੀਤਾ ਹੋਇਆ ਜੀ ਤੇ ਹੁਣ ਸੜਕ ਵੀ 60 ਫੁੱਟ ਚੌੜੀ ਲੋਕਾਂ ਨੂੰ ਪੂਰੇ ਖੁੱਲੇ ਦਿਲਦਨ ਮਿਲੂਗੀ ਸੜਕ ਤੋਂ ਤਰ ਤਰ ਤਿਆਰ ਕਰਕੇ ਦੇ ਦੋਗੇ ਜਿਵੇਂ ਕਿ ਆਉਂਦੇ ਕੁਝ ਦਿਨਾਂ ਨੂੰ ਤੁਸੀਂ ਸੜਕ ਦੀ ਟੈਂਡਰ ਪਾ ਕੇ ਸੜਕ ਬਣਨੀ ਸ਼ੁਰੂ ਹੋ ਜਾਏਗੀ ਤਾਂ ਉਹ ਸੋਚ ਰਹੇ ਅਨੁਸਾਰ ਇਹ ਸਕੂਲ ਵੱਲੋਂ ਸ਼ੁਰੂ ਕਰਨੀ ਚਾਹੀਦੀ ਸੀ ਵਿਚਾਲੇ ਸ਼ੁਰੂ ਸਕੂਲ ਪ੍ਰਾਈਵੇਟ ਪ੍ਰਾਪਰਟੀ ਚ ਹੁੰਦਾ ਜੀ ਪ੍ਰਾਈਵੇਟ ਪ੍ਰਾਪਰਟੀ ਦੇ ਇੱਕ ਪ੍ਰੋਸੀਜਰ ਨੂੰ ਅਡਾਪਟ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਆਸ਼ਵਾਸਨ ਦਿੰਨੇ ਆ ਕਿ ਸਕੂਲ ਦੀ ਬਾਉਂਡਰੀ 100% ਅਗਲੇ 10 ਤੋਂ 15 ਦਿਨਾਂ ਚ ਰਿਮੂਵ ਹੋ ਜਾਏਗੀ ਅੱਜ ਕੀ ਕਹਿਣਾ ਚਾਹੋਗੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ ਪੱਜੋ ਅੱਜ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਅਫੀਸਰ ਜ਼ਮਾਨੇ ਉਹਨਾਂ ਵੱਲੋਂ ਆ ਆਪਣੇ ਜਿਹੜੀ ਕਬਜ਼ਾ ਕਾਰਵਾਈ ਹੈਗੀ ਹੈ ਜੋ ਉਹਨਾਂ ਨੇ ਰੋਡ ਦਾ ਰਿਗਾਰਡਿੰਗ ਜੋ ਵਰਕ ਹੈਗਾ ਉਸ ਰਿਗਾਰਡਿੰਗ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੌਕੇ ਵੱਲੋਂ ਮੌਕੇ ਤੇ ਸਾਡੇ ਵੱਲੋਂ ਜਿਹੜੀ ਹੈਗੀ ਪੁਲਿਸ ਮੁੰਡਾ ਜਿਹੜੀ ਦਿੱਤੀ ਗਈ ਹੈ ਆ ਜਿਹਦੇ ਵਿੱਚ ਅਸੀਂ ਡੀਐਸਪੀ ਸਮਾਨ ਡੀਐਸਪੀ ਸਿਟੀ 2 ਤੇ ਡੀਐਸਪੀ ਮਨਜੀਤ ਜੀ ਦੇ ਨਾਲ ਐਸਐਚਓ ਸਮਾਨ ਦੀ ਜੋੜੀ ਲਗਾਈ ਗਈ ਹੈ ਆ ਤਕਰੀਬਨ 100 ਦੇ ਕਰੀਬ ਪੁਲਿਸ ਮੁੰਲਾਜ ਜਿਹੜੇ ਤਾਇਨਾਤ ਕੀਤੇ ਗਏ ਲੋਕ ਨਾਰਾਜ਼ ਵੀ ਜਾਹਰ ਕਰ ਰਹੇ ਕੁਝ ਉਹ ਕੰਮ ਲੋਕਾਂ ਤੋਂ ਨਹੀਂ ਕਰਦੇ ਦੇਖੋ ਜੀ ਤਾਂ ਸਾਡਾ ਜਿਹੜਾ ਮੌਕੇ ਦੀ ਡਿਊਟੀ ਹੈਗੀ ਅਸੀਂ ਲਾਗ ਆਰਡਰ ਨੂੰ ਮੇਨਟੇਨ ਰੱਖਣਾ ਹੈ ਬਾਕੀ ਜਿਹੜੀ ਜੋ ਲੀਗਲ ਪ੍ਰोसीडिंग्स ਹੈਗੀ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਤੁਹਾਨੂੰ ਬੈਟਰ ਦੱਸ ਸਕਦੇ